ਲਓ ਵੀ, ਖਨੌਰੀ ਬਾਰਡਰ ਤੋਂ ਸਾਡੇ ਸਾਰੇ ਹੀ ਕਿਸਾਨ ਵੀਰਾਂ ਨੂੰ ਅਰੈਸਟ ਕਰਕੇ ਪੁਲਿਸ ਇੱਕ ਪੈਲਸ ਦੇ ਵਿੱਚ ਬੰਦ ਕਰ ਛੱਡਿਆ। ਸਾਡੇ ਸਾਰੇ ਕਿਸਾਨ ਵੀਰ ਬੁਲੰਦ ਨੇ, ਹੌਸਲੇ ਬੁਲੰਦ ਹੈ। ਸਾਰੇ ਆਪੋ ਆਪਣੀਆਂ ਜਗ੍ਹਾ ਲੈ ਕੇ ਆਪ ਆਰਾਮ ਫਰਮਾਉਂਦੇ ਹੈ। ਕੋਈ ਕਿਸੇ ਦੇ ਦਿਲ ਤੇ ਇਹੋ ਜਿਹਾ ਭੁਲੇਖਾ ਨਹੀਂ ਵੀ ਕੋਈ ਸਾਡਾ ਕਿਸਾਨ ਵੀਰ ਨਾਰਾਜ਼ ਹੋਵੇ। ਸਰਕਾਰਾਂ ਨਾਲ, ਇਸ ਭਗਵੰਤ ਮਾਨ ਬੁੱਚੜ ਨਾਲ ਟੱਕਰ ਲੈਣ ਦੇ ਵਾਸਤੇ ਇਹ ਸਾਰੇ ਮੇਰੇ ਕਿਸਾਨ ਵੀਰ ਆ ਜਿਹੜੇ ਪੈਲਸ ਦੇ ਵਿੱਚ ਆ ਜਿਹੜੇ, ਉਹ ਆਰਾਮ ਫਰਮਾਉਂਦੇ ਆ। ਖਨੌਰੀ ਬਾਰਡਰ ਤੋਂ ਅਰੈਸਟ ਕਰਕੇ ਸਾਰੇ ਮੇਰੇ ਕਿਸਾਨ ਵੀਰ ਆ ਜਿਹੜੇ, ਉਹ ਇਸ ਪੈਲਸ ਦੇ ਵਿੱਚ ਬੈਠੇ ਹੋਏ ਨੇ। ਸਾਰੇ ਆਪੋ ਆਪਣੀਆਂ ਜਗ੍ਹਾ ਲੈ ਕੇ, ਆਪੋ ਆਪਣੇ ਲੀੜੇ ਕੱਪੜੇ ਲੈ ਕੇ, ਜਿਹੜੇ ਥਾਂ ਥਾਂ ਜਿੱਥੇ ਵੀ ਜਗ੍ਹਾ ਮਿਲੀ ਕਿਸੇ ਨੂੰ, ਉਹ ਸਾਰੇ ਆਪਦੇ ਥਾਵਾਂ ਦੇ ਉੱਤੇ ਪਏ ਨੇ। ਬਾਹਰ ਵੀ ਮੇਰੇ ਕਿਸਾਨ ਵੀਰ ਆ ਜਿਹੜੇ ਬਹੁਤ ਪਏ ਨੇ। ਜਿੱਥੇ ਜਿੱਥੇ ਨਿਗਾਹ ਵੱਜਦੀ ਹੈ, 500-700 ਕਿਸਾਨ ਹੈ ਮੇਰਾ ਜਿਹੜਾ ਵੀਰ, ਉਹ ਬਾਹਰ ਪੈਲਸ ਦੇ ਵਿੱਚ, ਨਾਲੇ ਅੰਦਰ ਪੀਣ ਨੂੰ ਪਾਣੀ ਦਾ ਵੀ ਇੰਤਜ਼ਾਮ ਹੈ ਤੇ ਕੋਈ ਇਹੋ ਜਿਹੀ ਗੱਲ ਨਹੀਂ, ਸਾਰੇ ਸੇਫ ਹੈ। ਆਹ ਮੇਰੀਆਂ ਭੈਣਾਂ ਵੀ ਹੈ ਜਿਹੜੀਆਂ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਂ ਲਿਖਿਆ ਜਾਊਗਾ, ਜਿਹੜੀਆਂ ਮੇਰੀਆਂ ਭੈਣਾਂ ਉਹ ਵੀ ਇੱਥੇ ਪੈਲਸ ਦੇ ਵਿੱਚ ਹੀ ਅਰੈਸਟ ਕੀਤੀਆਂ ਹੋਈਆਂ। ਇਹਨਾਂ ਲੋਕਾਂ ਦਾ ਅੱਗ ਬੁਝਾਉਣ ਦੇ ਵਿੱਚ ਨਾਂ ਆਊਗਾ। ਜਿਹੜੇ ਲੋਕ ਅੱਜ ਮੇਰੇ ਕਿਸਾਨ ਮਜ਼ਦੂਰ ਨੌਜਵਾਨ ਵੀਰ ਪੈਲਸ ਦੇ ਵਿੱਚ ਫੜੇ ਆ, ਅਰੈਸਟ ਕੀਤੇ ਆ, ਉਹ ਸਾਰੇ ਮੇਰੇ ਵੀਰਾਂ ਦਾ ਅੱਗ ਬੁਝਾਉਣ ਦੇ ਵਿੱਚ ਨਾਮ ਆਊ। ਜਿਹੜੇ ਮੇਰੇ ਵੀਰ ਘਰਾਂ 'ਚ ਸੁੱਤੇ ਪਏ ਆ, ਆਰਾਮ ਫਰਮਾਉਂਦੇ ਆ, ਉਹ ਅੱਗ ਲਾਉਣ ਦੇ ਵਿੱਚ ਆਉਣਗੇ। ਇਸ ਕਰਕੇ ਸਾਰੇ ਮੇਰੇ ਕਿਸਾਨ ਮਜ਼ਦੂਰ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਵੀ ਸਾਰੇ ਤੜਕੇ ਪੰਜਾਬ ਬੰਦ ਦੇ ਸੱਦੇ ਤੇ ਸਾਰਾ ਪੰਜਾਬ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।